ਲਓ ਵੀ ਮਿੱਤਰੋ, ਆਪਾਂ ਚੱਲਦੇ ਹਾਂ ਕੁੱਤਿਆਂ ਨੂੰ ਘੁਮਾਉਣ ਆਪਣੇ। ਤੇ ਆ ਗਿਆ ਇੱਕ ਤਾਂ, ਤੇ ਕਰੋ ਚੈੱਕ ਫਿਰ ਆਪਣੇ ਜਰਮਨ ਸ਼ਿਪ। ਲੈ ਕੇ ਚੱਲਦੇ ਆਂ ਬਾਹਰ। ਭੈੜੀ ਵਾਲੀ ਆ ਕੁੱਤੀ, ਅੱਗੇ ਨਾਲੋਂ ਕੌੜ ਹੋ ਗਈ। ਲੈਂਦੇ ਆ ਨਜ਼ਾਰੇ।
ਜੇ ਤੂੰ ਨਾ ਆਉਂਦਾ ਹਾਂ, ਫਿਰ ਮੈਂ ਇਹ ਦੋ ਘੰਟੇ ਮੈਨੂੰ ਨੀਂਦ ਆਈ ਨਹੀਂ ਸੀ।
ਹੂੰ
ਫਿਰ ਮੈਂ ਦੋ ਘੰਟੇ ਲੇਟ ਲਿਆਉਂਦਾ, ਫਿਰ ਬਿੰਨੀ ਉੱਥੇ ਲੈਟਰਨ ਕਰਨ ਦਾ ਕੁੱਤਾ, ਕੁੱਤੀ ਨਹੀਂ ਕਰਦੀ ਸੀਗੀ।
ਹੂੰ ਫਿਰ ਟਾਈਮ ਟੱਪ ਗਿਆ ਨਾ।
ਹੂੰ ਉਹ ਵਾਧੂ ਮੌਕੇ ਤੇ ਆਉਣਾ ਸੀਗਾ ਤੇ ਮੈਂ ਇਹਨਾਂ ਨੂੰ ਲਿਆਉਣਾ ਸੀਗਾ।
ਚਲ ਲਿਆਉਣੇ ਪੈਂਦੇ ਇਹਨਾਂ ਨੂੰ, ਦਿਨ 'ਚ ਦੋ ਵਾਰੀ ਤਾਂ ਲੈ ਕੇ ਆਵੇ ਹਨਾ।
ਉਹ ਰੋਜ਼ ਹੀ ਲਿਆਉਣਾ। ਫਿਰ ਮੈਂ ਠੰਡ ਦਾ ਕਰਕੇ ਢਿੱਲਾ ਹੋਇਆ ਪਿਆ ਤਾਂ ਮੈਂ ਉਹ ਸੀਗਾ,
ਬੁਖਾਰ ਹੋ ਗਿਆ ਹੈਂ।
ਬੁਖਾਰ ਜਿਹਾ ਹੋਇਆ ਪਿਆ ਯਾਰ ਭੈਣ ਚੋਦ ਦਾ, ਸਿਰ ਜਿਹਾ ਦੁਖੀ ਜਾਂਦਾ ਠੰਡ ਦਾ ਕਰਕੇ।
ਹੂੰ ਜੇ ਕੁਛ ਕੋਈ ਵੀ ਬਾਈ ਚਾਹਵਾਨ ਹੋਵੇ, ਆਹ ਕੁੱਤੀ ਦੇ ਆਪਾਂ ਬੱਚੇ ਦੇ ਸਕਦੇ ਹਾਂ। ਜਦੋਂ ਗੱਭਣ ਹੋ ਗਈ ਸੂਪ ਹੀ, ਤਾਂ ਆਪਾਂ ਇਹਦੇ ਬੱਚੇ ਦੇ ਸਕਦੇ ਹਾਂ। ਉਹ ਸਾਹਮਣੇ ਇਹਦਾ ਹੀ ਕੁੱਤਾ ਹਨਾ, ਆਹਾ
ਨਾ ਕੁੱਤਾ ਹੋਰ ਹੈ,
ਇਹ ਕੁੱਤਾ ਆਪਾਂ ਬਾਹਰੋਂ ਲਿਆਂਦਾ ਹੋਇਆ।
ਕੁੱਤੀ ਬਣਾਉਣ ਵਾਸਤੇ ਇਸ ਵਾਸਤੇ ਰੱਖਿਆ ਮੁੱਲ ਲੱਗਾ ਤਾ।
ਹਾਂ, ਹੁਣ ਕੁੱਤੀ ਭਰਾਉਣ ਵਾਸਤੇ ਆਪਾਂ ਮੁੱਲ ਲੈਤਾ ਸੀ ਤੇ ਪੂਰਾ ਵਧੀਆ ਹੋ ਗਿਆ, ਪਹਿਲਾਂ ਛੋਟਾ ਜਿਹਾ ਸੀ। ਤੇ ਆਹ ਸੀ ਇਹਨਾਂ ਦੀ ਮਾਂ। ਜੇ ਕਿਸੇ ਨੂੰ ਲੋੜ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਕਮੈਂਟ ਕਰਕੇ ਤੇ ਪੁੱਛ ਸਕਦੇ ਹੋ ਬਾਈ। ਗੱਭਣਾ ਹੁਣ ਕੁੱਤੀ ਭਰਾਉਣੀ ਹੈ ਹਜੇ ਬਾਈ ਕੁੱਤੀ।
ਨਾ ਨਾ ਭਰਾਉਣੀ ਆ ਕੁੱਤੀ ਅਜੇ।
ਚੱਲ ਉਧਰ।
ਐਵੇਂ ਦੇ ਕਹਿੰਦੇ ਆਪਾਂ ਉਹ ਵੀ ਬਹਿ ਗਈ ਦੇਖ
ਹਾਂ, ਲੜ ਪੋ ਦੇ, ਉਹ ਪੈ ਗਈ ਟੁੱਟ ਕੇ। ਦੇਖ ਦੇਖ ਦੇਖ, ਬਾਲੇ ਭੈੜੇ ਆ ਦੇਖ।
ਲੜਦੇ ਇੱਥੇ ਭਲਾ ਹੈ ਯਾਰ।
ਚਲੋ ਚਲੋ ਉਧਰ।
ਜੀਓ ਜੀਓ
ਲਓ ਵੀ ਤੋਰਾ ਫੇਰਾ ਕਰਾਉਣ ਆਏ ਸੀ ਕੁੱਤਿਆਂ ਨੂੰ, ਤੇ ਬਾਕੀ ਫਰੈਸ਼ ਫਰੁਸ਼ ਹੋ ਜਾਣਗੇ। ਚਲੋ ਲੜੋ, ਲੜਾਉਣੇ ਆ ਇਹਨਾਂ ਨੂੰ। ਲੜੋ, ਲੜਦੇ ਨਹੀਂ ਇੱਕ ਤਾਂ। ਲੜ ਪੋ,
ਫੱਲਾ ਜੀਓ ਜੀਓ ਫੱਲਾ ਬੋਲੋ ਫੱਲਾ।
ਫੜ ਲਾ ਫੜ ਲਾ ਫੜ ਲਾ ਫੜ ਲਾ।